ਮੈਡਮ, ਅੱਜ malout ਪਹੁੰਚੇ ਹੋ ਜੀ, ਕੀ ਕਹਿ ਰਹੇ ਹੋ? ਕਿਉਂਕਿ ਠੰਡ ਦਾ ਸਮਾਂ ਆ ਗਿਆ, ਜ਼ਿਆਦਾਤਰ ਆਪਾਂ ਦੇਖ ਰਹੇ ਹਾਂ ਸੜਕਾਂ ਦੇ ਉੱਤੇ ਜਿਹੜੇ ਅਵਾਰਾ ਪਸ਼ੂ ਨੇ ਉਹ ਘੁੰਮ ਰਹੇ ਆ, ਸੋ ਰਿਫਲੈਕਟਰ ਦੀ ਜਿਹੜੀ ਲੋੜ ਪੈਣੀ ਹੈ ਇਸ ਵੇਲੇ, ਤਾਂ ਹੋਰ ਕੀ ਕੁਝ ਜਿਹੜੀਆਂ ਇਸ ਵੇਲੇ ਜ਼ਰੂਰਤਾਂ ਨੇ malout ਨੂੰ, ਕੀ ਕਹੋਗੇ ਜੀ?
ਕਾਫੀ ਕੁਛ ਹੈ ਜੀ, ਕਿਉਂਕਿ ਸ਼ਹਿਰ ਬਹੁਤ ਵੱਡਾ ਪ੍ਰੋਜੈਕਟ ਹੁੰਦਾ ਸ਼ਹਿਰ ਦਾ, ਔਰ ਕਾਫੀ ਜ਼ਿਆਦਾ ਇਲੈਕਸ਼ਨਾਂ 'ਚ ਬਿਜ਼ੀ ਹੋਣ ਤੋਂ ਬਾਅਦ ਮੈਂ ਅੱਜ ਆਈ ਹਾਂ ਸ਼ਹਿਰ ਦੇ ਵਿੱਚ। ਜੋ ਜੋ ਡਿਮਾਂਡਸ ਹੈ, ਅਸੀਂ ਆਪਣੇ ਵਾਰਡ ਇੰਚਾਰਜਾਂ ਨੂੰ, ਵਰਕਰਸ ਨੂੰ ਬੁਲਾ ਕੇ ਹੀ ਸੁਣੀਆਂ ਔਰ ਨਾਲ ਅਫਸਰ ਸਾਹਿਬਾਨਾਂ ਨੂੰ ਵੀ ਬਿਠਾਇਆ ਗਿਆ ਜਿੱਥੇ ਜਿੱਥੇ ਲਾਈਟਾਂ ਦੀ ਲੋੜ ਹੈ। ਔਰ ਸਰਦੀਆਂ ਨੂੰ ਧਿਆਨ 'ਚ ਰੱਖਦੇ ਹੋਏ ਜਿਵੇਂ ਤੁਸੀਂ ਰਿਫਲੈਕਟਰ ਦੀ ਗੱਲ ਕੀਤੀ ਹੈ ਵੀ ਅਸੀਂ ਸ਼ੁਰੂ ਕਰਵਾਉਣ ਜਾ ਰਹੇ ਹਾਂ, ਸੋ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਹੋਰ ਕੋਡ ਲੱਗੇ ਇਸ ਤੋਂ ਪਹਿਲਾਂ ਪਹਿਲਾਂ ਅਸੀਂ ਇਹ ਕੰਮ ਸ਼ੁਰੂ ਕਰਾ ਦਈਏ।
ਤੁਸੀਂ ਇਲੈਕਸ਼ਨ ਦੀ ਗੱਲ ਕੀਤੀ ਕਿ ਬਿਜ਼ੀ ਚੱਲ ਰਹੇ ਆ, ਤਾਂ ਆਪਾਂ ਗੱਲ ਕਰਾਂਗੇ ਗਿੱਦੜਬਾਹਾ ਦੀ ਹਵਾ ਦੇ ਬਾਰੇ ਦੇ ਵਿੱਚ ਕਿ ਕੀ ਕਹਿੰਦੀ ਪਈ ਇਸ ਵੇਲੇ ਗਿੱਦੜਬਾਹਾ ਦੀ ਹਵਾ, ਖਾਸ ਕਰਕੇ ਡਿੰਪੀ ਜੀ ਦੇ ਬਾਰੇ 'ਚ ਕੀ ਕਹੋਗੇ?
ਦੇਖੋ ਜੀ, ਅਸੀਂ ਤਾਂ ਮੈਂ ਹੁਣ ਕਾਫੀ ਦਿਨ ਉੱਥੇ ਲਾ ਕੇ ਆਈ ਹਾਂ ਔਰ ਬਹੁਤ ਸੋਹਣਾ ਲੋਕਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਬਹੁਤ ਸੋਹਣਾ ਰਿਸਪਾਂਸ ਆਮ ਆਦਮੀ ਪਾਰਟੀ ਦੇ ਪ੍ਰਤੀ ਔਰ ਜੋ ਕੈਂਡੀਡੇਟ ਆਮ ਆਦਮੀ ਪਾਰਟੀ ਨੇ ਦਿੱਤਾ ਉਹਨਾਂ ਦੀ ਸੋਚ ਪ੍ਰਤੀ, ਉਹਨਾਂ ਦੀ ਸ਼ਖਸੀਅਤ ਪ੍ਰਤੀ ਲੋਕਾਂ ਨੇ ਬੜਾ ਸੋਹਣਾ ਹੁੰਗਾਰਾ, ਬਹੁਤ ਅੱਛੀ ਜਿਹੜੀ VOTING ਹੋਈ ਹੈ ਔਰ ਅਸੀਂ ਪੋਜ਼ਿਟਿਵ ਹਾਂ ਬਿਲਕੁਲ ਕਿ ਇਸ ਵਾਰ ਗਿੱਦੜਬਾਹਾ ਦੇ ਲੋਕ ਆਮ ਆਦਮੀ ਪਾਰਟੀ ਨੂੰ ਇਹ ਸੀਟ ਜਿੱਤ ਕੇ ਦੇਣਗੇ।
ਵੱਡੀ ਗੱਲ ਕਹੀ ਗਈ ਆ ਡਿੰਪੀ ਜੀ ਵੱਲੋਂ ਕਿ ਜੇਕਰ ਮੈਂ ਇਸ ਵਾਰ ਨਹੀਂ ਜਿੱਤਦਾ ਤਾਂ ਮੈਂ ਸਿਆਸਤ ਛੱਡ ਦੂੰ।
ਦੇਖੋ, ਇਹ ਤਾਂ ਉਹਨਾਂ ਦੀ ਆਪਣੀ ਸਟੇਟਮੈਂਟ ਆ ਨਾ, ਪਰ ਅਸੀਂ ਪੂਰਾ ਵਿਸ਼ਵਾਸ ਰੱਖਦੇ ਹਾਂ ਕਿ ਉਹ ਇਸ ਵਾਰੀ ਪੱਕਾ ਜਿੱਤਣਗੇ।
ਜੇ ਆਪਾਂ ਗੱਲ ਕਰੀਏ malout ਦੇ ਵਿੱਚ ਸੀਵਰੇਜ ਤੇ ਗੰਦੇ ਪਾਣੀ ਦੀ ਕਾਫੀ ਸਮੱਸਿਆ ਸੀ, ਤੁਹਾਡੇ ਇਨੀਸ਼ੀਏਟਿਵ ਦੇ ਨਾਲ ਉਸ ਸਮੱਸਿਆ ਤੋਂ ਕੁਝ ਹੱਦ ਤੱਕ ਨਿਜਾਤ ਮਿਲੀ ਆ। ਹੁਣ malout ਵਾਸੀ ਉਡੀਕ ਕਰ ਰਹੇ ਕਿ ਅੰਡਰਬ੍ਰਿਜ ਦਾ ਕੰਮ ਕਦੋਂ ਸ਼ੁਰੂ ਹੋਊਗਾ?
ਮੈਂ ਤਾਂ ਲੱਗੀ ਹੋਈ ਹਾਂ, ਸੀਵਰੇਜ ਤੇ ਵੀ ਕੋਸ਼ਿਸ਼ ਕਰ ਰਹੇ ਹਾਂ। ਹਰੇ ਬੜੇ ਏਰੀਆ ਜਿਹੜੇ ਪੈਂਡਿੰਗ ਪਏ ਨੇ, ਅਸੀਂ ਉਹਨਾਂ 'ਚ ਵੀ ਆਉਣ ਵਾਲੇ ਦਿਨਾਂ 'ਚ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ। ਔਰ malout ਅੰਡਰ ਬ੍ਰਿਜ ਦਾ ਕੰਮ ਜਿਹੜਾ ਕੁਛ ਸੀਵਰੇਜ ਦੀ ਪਾਈਪ ਦੀ ਕਰਕੇ ਹੀ ਥੋੜ੍ਹਾ ਪੈਂਡਿੰਗ ਹੋਇਆ ਸੀ, ਉਹਨੂੰ ਵੀ ਅਸੀਂ ਸਾਈਡਲਾਈਨ ਕਰਾਉਣ ਦੇ ਲਈ ਬਜਟ ਮੁਹੱਈਆ ਕਰਾ ਕੇ ਔਰ ਜਲਦੀ, ਬਹੁਤ ਜਲਦੀ ਕੋਸ਼ਿਸ਼ ਹੈ ਕਿ ਇਸੇ ਸਾਲ ਦੇ ਵਿੱਚ ਹੀ ਅਸੀਂ ਇਹ ਸ਼ੁਰੂ ਕਰਵਾ।
ਮੈਮ, ਨਸ਼ਾ ਬਹੁਤ ਹੋ ਗਿਆ malout ਦੇ।
ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਇਹ ਬੇਨਤੀ ਕਰਾਂਗੀ ਕਿ ਸਮੱਸਿਆ ਪੂਰੀ ਪੰਜਾਬ ਨੂੰ ਇੱਕ ਤਰ੍ਹਾਂ ਨਾਲ ਘੁਣ ਵਾਂਗੂ ਖਾ ਰਹੀ ਹੈ ਔਰ ਉਹਦੇ 'ਚ ਬੇਸਿਕ ਕਾਰਨ ਇਹ ਹੈ ਕਿ ਸਾਡੇ ਬੱਚੇ ਜਿਹੜੇ ਅਡਿਕਟ ਹੋ ਗਏ ਹੈ, ਉਹ ਐਡਿਕਸ਼ਨ ਦਾ ਫਾਇਦਾ ਚੁੱਕ ਕੇ ਜਿਹੜੇ ਲੋਕ ਹੈ ਬਾਰ-ਬਾਰ ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਨੂੰ ਇਸ ਚੇਨ 'ਚੋਂ ਬਾਹਰ ਨਹੀਂ ਆਉਣ ਦੇ ਰਹੇ। ਸੋ ਅਸੀਂ ਰਿਪੀਟਿਡ ਰੇਡਸ ਜਾਂ ਪੁਲਿਸ ਦੀ ਸਖਤ ਕਾਰਵਾਈ ਨਾਲ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਇਸ ਪਾਸੇ ਬਾਹਰ ਕੱਢਿਆ ਜਾਵੇ, ਪਰ ਕੋਸ਼ਿਸ਼ ਕਰਾਂਗੇ ਇਸ ਵਾਰੀ ਕਿ ਕੋਈ ਚੰਗੀ ਕੈਂਪੇਨ ਚਲਾ ਕੇ ਜਾਂ ਲੋਕਾਂ ਤੱਕ ਘਰ ਘਰ ਸੁਨੇਹਾ ਦੇ ਕੇ ਕਿਸੇ ਵੀ ਤਰੀਕੇ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਕੱਢਾਂਗੇ, ਭਾਵੇਂ malout ਦੀ ਗੱਲ ਕਰ ਲਈਏ ਜਾਂ malout ਤੋਂ ਬਾਹਰ ਦੀ ਗੱਲ ਕਰ ਲਈਏ। ਸਮੱਸਿਆ ਬਹੁਤ ਵੱਡੀ ਹੈ, ਗੰਭੀਰ ਹੈ ਤੇ ਅਸੀਂ ਇਸ ਸਮੱਸਿਆ ਨੂੰ ਹੱਲ ਕਰਨ ਲਈ ਯਤਨਸ਼ੀਲ ਹਾਂ।
Thank you.